ਮਿਰਚ ਆ, ਲਾਚੀਆਂ ਨੇ, ਬਦਾਮ ਆ ਤੇ ਇੱਕ ਗੁਪਤ ਚੀਜ਼ ਆ।
ਅੱਛਾ ਜੀ। ਇਹ ਨਾਲ ਹੈ,
ਡੋਲਨ ਤੇਰਾ ਰਾਖੋ।
ਉੱਪਰ ਰੱਖ ਲਓ ਬਸ। Hi guys, welcome back to our new vlog. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਆਏ ਹੋ ਤੁਸੀਂ ਸਾਰੇ ਘੈਂਟ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਘੈਂਟ ਚੜ੍ਹਦੀ ਕਲਾ। ਸਮਾਂ ਹੋਇਆ ਪਿਆ ਸ਼ਾਮ ਦਾ, ਛੇ ਕੁ ਵੱਜ ਗਏ ਤੇ ਪੂਰਾ ਐਨ ਹਨੇਰਾ ਹੋ ਚੁੱਕਾ ਤੇ ਆਪਾਂ ਚੱਲੇ ਹਾਂ ਦੁਸਹਿਰੇ ਮਹਾਤਮ ਦੇ ਜਾਪ ਤੇ। ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਨਾਲ। ਚਾਬੀ ਰਹਿ ਗਈ ਉੱਪਰ, ਚੱਕ ਲਈ ਇੱਕ ਮਿੰਟ ਤੇ ਚਲੋ ਫਿਰ ਚੱਲੀਏ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਮਹਾਰਾਜ? ਚੜ੍ਹਦੀ ਕਲਾ, ਆਨੰਦ।
ਹਾਂ ਮਹਾਰਾਜ, ਆਪ ਜੀ ਦੱਸੋ, ਚੜ੍ਹਦੀ ਕਲਾ ਜੀ?
ਬਾਬਾ ਜੀ ਆਓ, ਤੁਹਾਡੇ ਤੋਂ ਇੱਕ ਦੋ ਤਿੰਨ ਸਵਾਲ ਪੁੱਛਣੇ ਆ।
ਨਹੀਂ ਬਾਬਾ ਜੀ, ਇਸ ਸਵਾਲਾਂ ਦਾ
ਔਰ ਰਗੜੇ ਸਮੱਗਰੀ ਦੱਸੋ ਕਿਵੇਂ ਕਿਵੇਂ ਕੀ ਪੈਂਦਾ, ਕੀ ਰਗੜਿਆ ਜਾ ਰਿਹਾ, ਸੰਗਤ ਪੁੱਛ ਰਹੀ ਆ।
ਸੱਚ।
ਰਾਤਰੀ
ਆਜੀ ਬਾਬਾ ਜੀ, ਤੈਨੂੰ ਦਿਖਾ ਦਈਏ।
ਆ ਸਿੰਘ ਬਾਣੀ ਪੜ੍ਹ ਰਿਹਾ ਨਾਲ ਨਾਲ। ਹੋਰ ਬਾਬਾ ਜੀ ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਅਕਾਲ। ਭੁਜੰਗੀ ਸਿੰਘ ਵੀ ਨਾਲ ਹਾਜ਼ਰ ਹੈ, ਘੋੜਿਆਂ ਵਾਲੇ, ਸ਼ਲੋਕ ਵਾਲੇ।
ਇੱਧਰ ਮਾੜਾ ਜਿਹਾ ਬਾਬਾ ਜੀ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਭੱਜੀ ਕਾਹਤੋਂ ਜਾਣਾ?
ਆ ਪਿੱਛੇ ਰਗੜਾ ਲੱਗ ਰਿਹਾ ਮਹਾਰਾਜ।
ਬਾਬਾ ਜੀ, ਇਹ ਰਗੜਾ ਲੋ ਬਾਬਾ ਜੀ, ਆਹ ਰਗੜਾ ਬਾਬਾ ਜੀ, ਇਹਦੇ ਵਿੱਚ ਨਾ ਬਾਬਾ ਜੀ ਰਸਦ ਪਈ ਹੈ ਜੀ।
ਲਾਈਟ ਚਲਾਇਓ, ਲਾਈਟ ਚਲਾਇਓ।
ਇਹਦੇ 'ਚ ਬਾਬਾ ਜੀ ਕਾਲੀ ਮਿਰਚ ਆ, ਲਾਚੀਆਂ ਨੇ, ਬਦਾਮ ਆ ਤੇ ਇੱਕ ਗੁਪਤ ਚੀਜ਼ ਆ।
ਅੱਛਾ ਜੀ। ਇਦਾਂ ਨਾ ਕਹੋ, ਦੇਗ ਬਸ ਦੇ
ਇਹ ਇਹ ਗੁਪਤ ਬਾਬਾ ਜੀ, ਗੁਪਤ ਬਾਬਾ ਜੀ ਸਿੰਘਾਂ ਵਾਸਤੇ ਆ। ਕਈ ਆਪਾਂ ਇਹ ਹਾਂ ਤਾਂ ਆਪਾਂ ਦੱਸਣਾ ਨਹੀਂ ਕੀ ਆ, ਵਾ ਗੁਪਤ ਆ।
ਕਈ ਇਤਰਾਜ਼ ਕਰ ਦਿੰਦੇ ਆ ਨਾ ਇਸ ਗੱਲ ਤੋਂ। ਠੀਕ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਆ ਸ਼ਰਦਾਈ ਦਾ ਨੁਕਦਾ ਪਿਆ ਵਾ, ਇਹਨੂੰ ਦੋਹਰਾ ਛਾਣਾ ਲੱਗਣਾ।
ਠੀਕ ਹੈ ਮਹਾਰਾਜ, ਚੜ੍ਹਦੀ ਕਲਾ।
ਇਹ ਛਾਣਾ ਲੱਗ ਜੂਗਾ, ਇਹਨੂੰ ਦੋਹਰਾ ਰਗੜਾ ਲੱਗੂਗਾ। ਇਹਨੂੰ ਦੋਹਰੀ ਵਾਰ ਰਗੜਾਂਗੇ ਨਾ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਪੜ੍ਹਦੇ ਹੀ ਆ, ਸੁੱਖਾ ਮਿਰਚਾਂ ਲਾਚੀ ਸਾਫ ਕੀਆ ਦੋ ਵਾਰ, ਦੋ ਵਾਰ ਕਰਾਂਗੇ ਇਹਨੂੰ।
ਹਾਂ, ਦੋ ਵਾਰ ਖਾਣਾ ਲੱਗੇਗਾ ਇਹਨੂੰ।
ਆਹ ਬਾਬਾ ਜੀ ਦੇਗ ਸਿੰਘ ਲਾਉਂਦਾ ਵਾ, ਚੜ੍ਹਦੀ ਕਲਾ।
ਤਿਆਰ ਬਰ ਤਿਆਰ, ਚੜ੍ਹਦੀ।
ਆ ਬਾਬਾ ਜੀ, ਆਹ ਸਿੰਘ ਦਾ ਲੋਈ। ਇੱਧਰ ਆ, ਉਹ ਇਹਨੂੰ ਫੜੀ, ਇਹਨੂੰ ਫੜੀ ਜਸ਼ਨ, ਇਹਨੂੰ ਫੜੀ, ਫੜੀ, ਇਹਨੂੰ ਫੜ, ਉਰੇ ਆ, ਇੱਧਰ ਆ।
ਬਾਬੇ ਉਹ ਨਾ ਨਾ ਭੱਜੀ ਨਾ।
ਆ ਬਾਬਾ ਜੀ, ਆ ਜਿਹੜਾ ਇਹਨੇ ਲਾਇਆ ਨਾ ਜੀ, ਆ ਚੈੱਕ ਕਰੋ, ਅੰਗੂਠੀ ਪਾਈ ਆ। ਛੱਡ ਤਾਂ ਸਹੀ, ਉਹ ਛੱਡ ਤਾਂ ਸਹੀ, ਉਹ ਨਹੀਂ ਤੋੜ ਰਿਹਾ।
ਤੋੜਨੀ ਨਹੀਂ ਹੈਗੀ।
ਆ ਵੇਖੋ ਬਾਬਾ ਜੀ, ਆਹ ਅੰਗੂਠੀ, ਅੰਗੂਠੀ ਸ਼ੇਰ ਵਾਲੀ ਪਾਈ ਆ ਬਾਬਾ ਜੀ।
ਓਏ ਅੱਛਾ, ਅੰਗੂਠੀ ਪਾਈ ਆ।
ਓਏ ਕਿਵੇਂ ਹੱਟ ਹਟਾ।
ਮੈਂ ਲੱਗਿਆ ਚਾਂਦੀ ਦਾ ਲਾਇਆ ਹੋਇਆ ਇਹਨੇ,
ਨਹੀਂ ਨਹੀਂ ਬਾਬਾ ਜੀ, ਅੰਗੂਠੀ,
ਬਾਬਾ, ਮੈਨੂੰ ਸੱਚੀ ਲੱਗਿਆ ਸੀ ਕਹਿੰਦਾ।
ਅੰਗੂਠੀ ਫਸਾਈ ਪਈ ਆ ਵਿੱਚ।
ਅੰਗੂਠੀ
ਉਹ ਨਹੀਂ, ਸੱਚੀ
ਵਾਹ।
ਦੇਖਿਆ ਬਾਬਾ ਹੁੰਦੇ ਬਾਬਾ ਜੀ।
ਜਦ ਇਹ ਪਾ ਕੇ ਆਇਆ ਨਾ, ਮੈਨੂੰ ਮੈਨੂੰ ਸੱਚੀ ਲੱਗਾ ਗੁਰੂ ਵੀ ਅਗਲੇ ਨੇ ਸਪੈਸ਼ਲ ਚੀਜ਼ਾਂ ਕਰਾਈ।
ਇੱਕ ਇੱਕ ਤੁਸੀਂ ਤੁਸੀਂ ਗਾਣਾ, ਤੁਸੀਂ ਤੁਸੀਂ ਬਾਬਾ ਜੀ ਇੱਕ ਬਚਨ ਸੁਣਿਆ ਨਾ, ਹੁੰਦੇ ਨੇ ਜਗਾੜੀ ਬੜੇ ਜੱਟ, ਹੁੰਦੇ ਨੇ ਜਗਾੜੀ ਬੜੇ ਨਿਹੰਗ ਕੁੜੀਏ।
ਮੈਂ ਕਿਹਾ ਇਹ ਤਾਂ ਸਾਡੇ ਤੋਂ ਵੀ ਗਾਂ ਟੱਪਿਆ ਹੋਇਆ।
ਉਹ ਬਾਬਾ ਜੀ ਇੱਧਰ ਸਿੰਘ ਪਾਠ ਕਰ ਰਿਹਾ।
ਨਹੀਂ ਬਾਬਾ ਜੀ, ਉਹ ਡਾਲਰ ਮੈਸੇਜ ਵੇਖਦੇ ਆ।
ਅੱਛਾ, ਡਾਲਰ ਵੈਸੇ
ਦੇਖਣੀ ਨਹੀਂ ਦੇਖਣੀ, ਫਰੰਟ ਆਪਾਂ ਫਰੰਟ ਤੇ ਲਾ।
ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਬਾਤ ਸੇਵਾ ਚੱਲ ਰਹੀ
ਖਾਣਾ ਆ ਜਾਓ, ਦੇਖਦੇ
ਆ ਵੀ। ਮੰਗਲੂ ਮੰਗਲੂ
ਬਾਬਾ ਜੀ, ਖਾੜੇ ਵਾਲੇ ਆ, ਖਾੜਿਆਂ ਦੀ ਸ਼ਾਨ।
ਮੰਗਲੂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਬਾਨ ਧਨ ਖਾਗਰ ਪਨ ਸਰਗੈ ਬਰਜੇ ਨਾਮ।
ਤੀਰਥ ਸੰਗਤ ਤਾਰ ਚੋ ਸਦਾ ਕਰੋ ਮਮ ਕਾਮ।
ਤੈਣੀ ਰਾਲੈ ਸਤਰ ਅਰ ਮ੍ਰਿਗ ਅੰਤਕ ਸਸ ਬਾਨ।
ਇੱਧਰ ਬਾਣੀ ਸਮਾਪਤ ਹੋਣ ਲੱਗੀ ਹੈ। ਇਸ ਤੋਂ ਬਾਅਦ ਆਰਤੀ, ਆਰਤਾ ਨਾਲ ਹੀ ਸ਼ੁਰੂ ਹੋ ਜਾਣਾ।
ਤੁਮ ਬੈਰਨ ਪ੍ਰਥਮੈ ਹਨੋ ਬਹੁਰੋ ਪਛੈ ਕਿਰਪਾਨ।
ਸਿੰਘ ਉਡੀਕ ਕਰ ਰਿਹਾ, ਸੰਗਤ ਬੈਠੀ ਆ, ਭੁਜੰਗੀ ਸਿੰਘ ਬੈਠੇ ਝਟਕਾ ਕਰਨ ਲਈ। ਅਕਾਲ।
ਤੁਮ ਪਾਟਸ ਪਾਸੀ ਪਰਸ ਪਰਮ ਸਿੰਘ ਕੀ ਖਾਨ।
ਕੇ ਜਗ ਕੇ ਰਾਜਾ ਭਏ।
ਇਤ ਸ੍ਰੀ ਨਾਮ ਮਾਲਾ ਪੁਰਾਣੇ ਸ੍ਰੀ ਭਗਵਤੀ ਉਸਤਿ ਪ੍ਰਥਮ ਧਿਆਇ ਸਮਾਪਤ ਮਸਤ ਸੁਭ ਮਸਤ। ਇੱਕ ਓੰਕਾਰ।
ਜੀ ਕੀ ਫਤਿਹ। ਸ੍ਰੀ ਭਗਵਤੀਏ ਨਮः। ਆਤਮ ਗਿਆਨ ਚਿੱਤਰ ਚਰਿੱਤਰ ਲਿਖਿਆ ਤੇ ਪਾਤਸ਼ਾਹੀ ਦਸਵੀਂ ਭੁਜੰਗ ਸਿੰਘ ਛੰਦ ਸਹਿ ਪ੍ਰਸਾਦ। ਤੁਹੀ ਧਾਰਿਓ ਬਿੜਾ ਲਾਜ ਉਹ ਜਿਪਿ ਰਾਖਸ ਬਿਡਾਰਿਓ। ਤੁਮੀ ਟਹਿ ਟਹਿ ਕੈ ਦਵਲ ਸੋ ਬਜਾਇਓ। ਤੁਹੀ ਕਹਿ ਕਹਿ ਕੈ ਹਸੀ ਦੁਰਤ ਪਾਇਓ। ਤੁਹੀ ਅਸਤਰ ਅਖਿਆਤ ਮੈਂ ਸਤਰ ਧਾਰੇ।
ਬਾਬਾ ਜੀ ਦੇਗ ਸਜਾ ਰਹੇ ਉਰੇ, ਨਾਲ ਜਪਜੀ ਸਾਹਿਬ ਪੜ੍ਹ ਰਿਹਾ, ਨਾਲ ਵਿਵੇਕ ਦਾ ਪਹਿਰਾ ਪੂਰਾ ਸਰਬਲੋ ਦਾ।
ਜੈ ਜੈ ਕਿਤੇ ਕੇਸ ਮੂੰਹ ਪਸਾਰੇ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਅਖਲ ਗੁਣ ਕੇ ਜਤਨ ਹਾਰੇ,
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕਾਮ ਜਾਨ ਗਹਿ ਸੋ ਪੁਕਾਰੇ।
ਬਾਬਾ ਜੀ ਚੜ੍ਹਦੀ ਕਲਾ ਚੋਂ, ਮਾਤਾ ਚੜ੍ਹਦੀ ਕਲਾ ਰੱਖਣ।
ਕਬਿਓ ਬਾਚ ਬੇਨਤੀ ਚੌਪਈ।
ਬਾਲੋ ਫਿਰ ਫਟਾਫਟ ਥੱਲੇ ਨਾਲ ਕੋਲੇ ਬਾਲੋ ਪਹਿਲਾਂ।
ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ।
ਹਾਂਜੀ ਹਾਂਜੀ, ਉਹ ਦੇਗ ਪੱਕਦੀ ਪਈ ਹੈ ਨਾ, ਇਹ
ਤਵ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ।
ਫਿਰ ਇਹ ਕਿਆ ਤਾਂ ਫੋਲੀ
ਹਮਰੇ ਦੁਸ਼ਟ ਸਭੈ ਤੁਮ ਕਾਬੋ, ਆਪ ਹਾਥ ਦੈ ਮੋਹਿ ਬਚਾਵੋ।
ਇਹ ਕੋਈ ਨਹੀਂ, ਆਪਾਂ ਇਹ ਮਿਕਸ ਕਰਾਂਗੇ ਬਾਬਾ ਜੀ। ਇਹ ਹੁਣ ਦੇਸੀ ਘਿਓ ਮਿਲਾਏਂਗੇ।
ਸੁਖੀ ਬਸੈ ਮੋਰ ਪਰਿਵਾਰਾ, ਸੇਵਕ ਸਿੱਖ ਹਾਰੀ।
ਆ ਸਮੱਗਰੀ ਤਿਆਰ ਹੋ ਗਈ ਧੂਣੀ ਤੋਂ ਖਾਣ ਵਾਸਤੇ।
ਆਪ ਹਾਥ ਦੈ ਲੇਹੁ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ।
ਕੋਲੇ ਤੋੜ ਰਿਹਾ ਸਿੰਘ,
ਦੁਸ਼ਟ ਦੋਖ ਤੇ ਲੇਹੁ ਬਚਾਈ।
ਇੱਧਰ ਕੋਲੇ ਪਾ ਦੇਣੇ ਆਪਾਂ। ਬਾਬਾ ਜੀ ਜ਼ੋਰ ਨਾਲ
ਕਿਰਪਾ ਕਰੀ ਹਮ ਪਰ ਜਲ ਮਾਤਾ, ਸੁਰੱਖਿਅਤ ਰਾਖੋ
ਹੋ ਗਿਆ ਹੋ ਗਿਆ ਬਾਬਾ ਜੀ,
ਛੋਟਾ ਪਾਓ ਬਾਬਾ ਜੀ, ਛੋਟੇ ਵਾਲੇ ਛੇਤੀ ਬਲ
ਸਭ ਰਾਤਾ।
ਛੋਟੀ ਬਾਤ। ਹਾਂਜੀ ਹਾਂਜੀ, ਤਾਂ ਹੀ ਤਾਂ ਤੋੜਨ ਦੇ ਆ।
ਜਾਣਗੇ, ਛੋਟੇ ਪਾ ਦਿਓ।
ਹੋਰ ਖਾਲੀ ਹੋ ਗਈ, ਲਾਈਟਰ ਲੈ ਲਓ।
ਬਸ ਬਹੁਤ ਨੇ,
ਉਹ ਬਹੁਤ ਹੈ, ਬਹੁਤ ਹੈ। ਇਸ ਦੇ ਉੱਪਰ ਰੱਖੋ ਬਾਬਾ ਜੀ, ਕਪੂਰ ਰੱਖ ਦਿਓ।
ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਵਿਆਪਤ ਕੋਈ।
ਲਿਆਓ ਜੀ।
ਅੜਿੱਲ ਸੁਨੈ ਗੁੰਗ ਜੋ ਯਾਹਿ ਤਸ ਨ ਪਾਵਈ।
ਕਪੂਰ ਪਾਉਣ ਦਾ ਕਾਰਨ ਇਹ ਹੈ, ਇੱਕ ਤਾਂ ਖੁਸ਼ਬੂ ਹੋ ਜਾਂਦੀ ਹੈ, ਇੱਕ ਛੇਤੀ ਬਲ ਜਾਂਦੇ ਆ ਕੋਲੇ, ਛੇਤੀ
ਛੇਤੀ ਅੱਗ ਬਲ ਜਾਂਦੀ ਹੈ।
ਸੁਨੈ ਮੂੜ
ਬਲ ਜਾਂਦੇ ਆ ਨਾ,
ਹਾਂਜੀ ਹਾਂਜੀ ਬਾਬਾ ਜੀ, ਮਿੰਟੋ ਮਿੰਟ ਐ ਜਾਂਦੀ ਐ,
ਐ
ਦੂਖ ਦਰਦ ਕੋ ਨਿਕਟ ਨ
ਜਿਵੇਂ ਪੈਟਰੋਲ ਨੂੰ ਅੱਗ ਜਾਂਦੀ ਹੈ ਨਾ ਉਹ
ਉਵੇਂ ਕੋਲਿਆਂ ਨੂੰ ਅੱਗ ਜਾਂਦੀ ਹੈ।
ਹੋ ਜੋ ਆਖੀ ਏਕ ਬਾਰ ਚੌਪਈ ਕੋ ਕਹੈ।
ਮਾਚਿਸ
ਚੌਪਈ। ਸੰਬਤ ਸਤਰਹ ਸਹਸ ਭਣਿਜੈ, ਅਰਧ ਸਹਸ
ਆਜੋ ਬਾਬਾ ਜੀ, ਜੇ ਕਿਸੇ ਨੇ ਮੂੰਹ ਕਾਲਾ ਕਰਾਉਣਾ ਹੋਵੇ,
ਨਹੀਂ, ਆਪਣੇ ਸਬਸਕ੍ਰਾਈਬਰ ਨੂੰ ਗੱਲ ਥੋੜੀ ਕਰਾਣੀ ਹੈ।
ਦੀਨ ਕਰੀਜੈ। ਭਾਦਵ ਸੁਦੀ ਅਸ਼ਟਮੀ
ਕਦੋਂ ਤੱਕ ਉਹ
ਮਤਲਬ ਪੇਂਟ ਕਰਾਉਣਾ ਹੋਵੇ ਕਾਦੀ
ਰਵਿਵਾਰਾ, ਕੀਰਤ ਸਰਬ ਸੰਤ ਦੁਆਰਾ। ਸੰਬਤ ਸਤਰਹ ਸਹਸ ਭਣਿਜੈ, ਅਰਧ ਸਹਸ ਫੁਨ ਦੀਨ ਕਰੀਜੈ।
ਉੱਪਰ ਰੱਖ ਦੋ ਬਸ,
ਭਾਦਵ ਸੁਦੀ ਅਸ਼ਟਮੀ ਰਵਿਵਾਰਾ।
ਇੱਕ ਉਧਰਲੇ ਪਾਸੇ ਲਾ ਦਿਓ। ਲੋ ਬਾਬਾ ਜੀ ਮਾਚਿਸ ਆ ਤੀਲੀ ਕੱਢੋ ਇਹਦੇ ਚੋਂ।
ਜਗਾਰੇ ਲਾਵੇ ਆਦੋ ਆਵੇ ਸ਼ਹੀਦਾਂ ਦੇ ਬੜਾ ਨਿਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਉਧਰ ਦੁਸਹਿਰੇ ਮਹਾਤਮ ਦੀ ਪੋਥੀ ਦੀ ਸਮਾਪਤੀ ਹੋ ਗਈ ਤੇ ਸਿੰਘ ਸ਼ੁਰੂ ਹੋ ਗਏ ਰਹਿਰਾਸ ਸਾਹਿਬ ਦੇ ਜਾਪ ਕਰਨ। ਆਨੰਦ ਬਣਿਆ ਪਿਆ, ਗੁਰੂ ਸਾਹਿਬ ਦੀ ਕਿਰਪਾ ਪੂਰੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਜੀ? ਚੜ੍ਹਦੀ ਕਲਾ। ਆ ਸਿੰਘ ਲੈ ਕੇ ਆ ਗਏ ਝਟਕੇ ਵਾਲੇ ਫਰੂਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਨਹੀਂ ਹਜੇ ਬੱਲ ਲੈਂਦੇ ਵੀਰੇ, ਕੀ ਗੱਲ ਹੋ ਗਈ?
ਖਲੋ ਜਾ ਯਾਰ, ਬੜਾ ਕਾਲਾ ਹੈ। ਰਵਾਲ ਸਿੰਘ ਵਾਲੇ ਬੜੇ ਕਾਲੇ ਪੈਂਦੇ ਨੇ।
ਮੈਂ ਕਿਹਾ ਦੇਖ ਲਾਟਾਂ ਲਾਟਾਂ ਮਾਰਦੀਆਂ ਨੇ ਫਿਰ, ਕਾਲੇ ਹੁੰਦੇ ਹੀ ਨੇ ਫਿਰ।
ਇੱਧਰ ਦੇਗ ਤਿਆਰ ਹੋ ਰਹੀ ਵਿਵੇਕ ਦੀ। ਬਾਬਲੀ ਐ ਸੁਰ ਸਾਜ ਮਿਲਾਵੈ, ਕਿੰਨਰ ਗੰਧਰਵ ਗਾਣ ਕਰੈ ਗਾਣ, ਜਾਚੇ ਅਪਚਰ ਨਿਤ ਨਿਭਾਵੈ। ਉਹਨਾਂ ਕਹਾ ਉਹ ਤਾਂ ਚਲਾ ਲੈ, ਉਹ ਤਾਂ ਚਲਾ ਲੈ, ਚਲਾ। ਕੇ ਕੁਲ ਮੰਗਲ ਗਾਵੈ, ਚੰਡ ਪ੍ਰਤਾਪ ਤੇ ਦੇਵ ਲੋਕ ਪ੍ਰਤਾਪ, ਤੀਨ ਲੋਕ ਜੈ ਜੈ ਕਰੈ। ਰਰੈ ਨਾਮ ਸਤ ਜਾਪ ਸੋਈਆ, ਹੇ ਰਾਮ ਹੇ ਸਾਧੀ ਸਜੇ ਗਾਇ। ਕੋਈ ਪੂਜੈ ਪੂਜਣ ਹਾਰਾ, ਪੰਚੇ ਸ਼ਬਦ ਅਨਾਹਦ ਬਾਜ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਰਤੀ ਕੀਨੀ। ਕੇ ਗਾਇਆ ਫੇਰ ਨ ਜੂਨੀ ਆਇਆ ਜਿਨਹਿ ਗਾਇਆ, ਫੇਰ ਨ ਜੂਨੀ ਆਇਆ ਜਿਨਹਿ ਗਾਇਆ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ। ਵਾਲਿਓ ਸਤਿਗੁਰੂ ਲਿਓ ਬਿਰਦ ਬਾਣੀ ਦੀ ਲਾਜ, ਸਿੱਧੋ ਦਰਪੋ ਸਤਿਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਕੋ ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ। ਪਾਤਸ਼ਾਹ ਜੀਓ ਜਪੇ ਅਕਾਲ ਅਕਾਲ ਅਕਾਲ।
ਵਾਹਿਗੁਰੂ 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 ਵਾਹਿਗੁਰੂ।
ਮਹਿਮਾ ਸਾਧੂ ਸੰਗ ਕੀ, ਮਹਿਮਾ ਸਾਧੂ ਸੰਗ
ਇਹ ਸਾਧ ਸੰਗਤ ਦੀ ਮਹਿਮਾ ਜੋ ਆਪ ਸੰਗਤਾਂ ਨੇ ਸੁਣੀ, ਗੁਰੂ ਪਾਤਸ਼ਾਹ ਕਿਰਪਾ ਕਰਨ। ਸਾਨੂੰ ਵਹਿਮਾਂ ਤੋਂ ਬਾਹਰ ਕੱਢਿਆ ਮਹਾਰਾਜ। ਤੇ ਦੁਨੀਆ ਪਹਿਲਾਂ ਕੋਈ ਦੇਵੀ ਪੂਜਨ ਕਰਦਾ ਸੀ, ਕੋਈ ਕਿੱਥੇ ਜਾਂਦਾ ਕਿੱਥੇ ਜਾਂਦਾ ਸੀ। ਪਾਤਸ਼ਾਹ ਨੇ ਸਾਨੂੰ ਅਸਲ ਦੇਵੀ ਨਾਲ ਜੋੜਿਆ ਕਿ ਉਹ ਦੇਵੀ ਕੀ ਹੈ ਜੀ? ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਵੀਰ ਰਸੀ ਬਾਣੀ, ਭਗਤੀ ਸ਼ਕਤੀ ਦੀ ਬਾਣੀ, ਝਾਗੜਦੰਗ ਨਾਗੜਦੰਗ ਗਾਗੜਦੰਗ ਗਾਜੇ, ਐਸੀ ਜਿਹੜੀ ਵੀਰ ਰਸੀ ਬਾਣੀ ਨਾਲ ਮਾਂ ਸਾਨੂੰ ਜੋੜਿਆ, ਭਗਤੀ ਨਾਲ ਜੋੜਿਆ ਮਹਾਰਾਜ। ਸਾਡੀ ਇਹੀ ਦੇਵੀ ਹੈ, ਸਾਡੀ ਅਸਲ ਦੇਵੀ ਪ੍ਰਮਾਤਮਾ ਅਕਾਲ ਪੁਰਖ ਦੀ ਸ਼ਕਤੀ ਹੈ ਜੋ ਸਭਨਾਂ 'ਚ ਵਰਤ ਰਹੀ ਹੈ ਜੀ, ਜਿਹਨੂੰ ਕਹਿੰਦੇ ਪ੍ਰਥਮ ਭਗਉਤੀ ਗੁਰੂ ਨਾਨਕ ਲਈ। ਦੇਖੋ, ਇੱਕ ਪਾਸੇ ਕਹਿੰਦੇ ਪ੍ਰਥਮ ਭਗਉਤੀ, ਦੂਜੇ ਪਾਸੇ ਕਹਿੰਦੇ ਸਤਿਗੁਰੂ ਮਹਾਰਾਜ ਪੱਟਾ ਸਵੀਏ ਜਾਂਦਾ ਹੈ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪ ਤੇ ਪ੍ਰਥਮ ਭਗਉਤੀ ਕੀ ਹੈ ਜੀ? ਅਕਾਲ ਪੁਰਖ ਦੀ ਉਹ ਸ਼ਕਤੀ ਹੈ ਜਿਹੜੀ ਸਭਨਾਂ 'ਚ ਵਰਤ ਰਹੀ ਹੈ। ਉਹੀ ਸ਼ਕਤੀ ਅਕਾਲ ਪੁਰਖ ਦੀ ਸਰਗੁਣ ਸਰੂਪ ਵਿੱਚ ਆਈ ਤੇ ਗੁਰੂ ਨਾਨਕ ਪਾਤਸ਼ਾਹ ਦੇ ਅੰਦਰ ਪ੍ਰਵੇਸ਼ ਕਰ ਗਈ। ਉਹ ਸ਼ਕਤੀ ਹੈ, ਉਹਨੂੰ ਕਹਿੰਦੇ ਜੋਤ ਰੂਪ। ਉਹ ਜੋਤ ਰੂਪ ਗੁਰੂ ਨਾਨਕ ਮਹਾਰਾਜ ਹਨ, ਉਹ ਜੋਤ ਰੂਪ ਖਾਲਸਾ ਜੀ, ਉਹ ਪ੍ਰਥਮ ਭਗਵਤੀ ਸ਼ਕਤੀ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਆਇਓ। ਉਧਰ ਆਖਦੇ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ। ਅਰਦਾਸ ਦਾ ਪਹਿਲਾ ਪਦਾ, ਚੰਡੀ ਦੀ ਵਾਰ ਦਾ ਪਹਿਲਾ ਪਦਾ ਹੈ ਪ੍ਰਥਮ ਭਗਵਤੀ ਸਿਮਰ ਕੈ। ਉਹ ਭਗਵਤੀ ਕੀ ਹੈ? ਉਹ ਸ਼ਕਤੀ ਹੈ, ਅਕਾਲ ਪੁਰਖ ਆਪ ਹੈ ਮਹਾਰਾਜ। ਅਸੀਂ ਵਾਹਿਗੁਰੂ ਦਾ ਧਿਆਨ ਰੱਖਣਾ ਹੈ, ਵਾਹਿਗੁਰੂ ਦੀ ਬਾਣੀ ਦਾ ਜਾਪ ਕਰਨਾ ਹੈ। ਇਹ ਸ਼ਸਤਰ ਵੀ ਉਹਨਾਂ ਦੇ, ਪੰਥ ਵੀ ਉਹਨਾਂ ਦਾ, ਸੰਗਤ ਵੀ ਉਹਨਾਂ ਦੀ, ਸੇਵਾ ਵੀ ਉਹਨਾਂ ਦੀ, ਤੇ ਜਸ ਵੀ ਗੁਰੂ ਪਾਤਸ਼ਾਹ ਦਾ ਗਾਉਣਾ ਹੈ ਭਾਈ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਸਮਝਾਉਣ ਮਹਾਰਾਜ ਕਿ ਬਾਣੀ।
ਤੁਸੀਂ ਸਾਰੇ ਦੇਖ ਪਾ ਰਹੇ ਹੋ ਸੰਗਤਾਂ ਸਜੀਆਂ ਹੋਈਆਂ, ਤੰਤੀ ਸਾਜ਼ ਨਾਲ ਕੀਰਤਨ ਚੱਲ ਰਿਹਾ। ਤੁਹਾਨੂੰ ਦਰਸ਼ਨ ਮੇਲੇ ਕਰਾਉਂਦਾ ਸਾਰਿਆਂ ਨੂੰ। ਬੱਬੀ ਸਾਈਡ ਹੋ।
ਕੀਰਤਨ ਬਹੁਤ ਸੋਹਣਾ ਹੈ, ਉਹ ਸਰਵਣ ਕਰੋ ਜੀ। ਆ ਤੰਤੀ ਸਾਜ਼ ਵਾਲੇ ਸਿੰਘ ਆਏ ਆ, ਸੇਵਾ ਦੇ ਵਿੱਚ ਹਾਜ਼ਰ ਹੋਏ ਆ ਤੇ ਸੰਗਤ ਨੂੰ ਕੀਰਤਨ ਸਰਵਣ ਕਰਾ ਰਹੇ ਆ ਤੇ ਸੰਗਤ ਬਹੁਤ ਪ੍ਰੇਮ ਸਤਿਕਾਰ ਸੱਜ ਕੇ ਕੀਰਤਨ ਸਰਵਣ ਕਰ ਰਹੀ ਹੈ।
ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ ਡੋਲਨ ਤੇਰਾ ਰਾਖੋ ਨਾਨਕ ਦੇ ਕਰ ਹਾਲ ਆਨੰਦ ਗੁਣ ਨਿਧਾਨ। ਆਨੰਦ ਗੁਣ ਨਿਧਾਨ ਗੁਣ ਨਿਧਾਨ। ਆਨੰਦ ਗੁਣ ਨਿਧਾਨ। ਫਲ ਫੂਲ ਸੋ ਫਲਤ ਹੈ ਸਰਬ ਤਨ ਤਾਮ ਫਲ ਫੂਲ ਸੋ ਫਲਤ ਹੈ। ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਵਾਹਿਗੁਰੂ। ਕਰ ਲੰਗ ਕਰ ਕਰ ਲੰਗ ਕਰ ਲੰਗ ਸੁਮੇਤ ਕਰ ਲੰਗ ਹੀਰ ਕਰ ਲੰਗ ਸੁਮੇਤ ਕਰ ਲੰਗ ਕਰ ਲੰਗ ਕਰ ਕਰ ਲੰਗ ਕਰ ਲੰਗ ਕਰ ਲੰਗ ਨਿਸ਼ਾਨ ਜਗੜ ਜੁਆਰ ਰਗੜ ਲੰਗ ਨਿਸ਼ਾਨ ਜਗੜ ਜੁਆਰ ਨਾਕ।
ਨਿਸ਼ਾਨ ਨਾਗਰ ਨਿਸ਼ਾਨ ਜਾਗਰ ਜਵਾਲ ਨਾਗਰ ਦੀ ਹੰਗ ਪਾਗਰ ਦੀ ਪਲੰਗ ਪਾਗਰ ਮੁਸ਼ਾਕ ਪਾਗਰ ਕਾਗ ਪਾਗਰ ਕਾਗ ਪਾਗਰ ਕਾਗ ਪਾਗਰ ਕਾਗ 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 ਪਾਗਰ ਕਾਗ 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 ਕਾਗ।
ਸਾਡੇ ਕੋਲ ਅੰਮ੍ਰਿਤ ਹੈ ਨਹੀਂ, ਸਾਡੇ ਕੋਲ ਬਾਣੀ ਪੜ੍ਹਨ ਦਾ ਵੀਜ਼ਾ ਹੈ ਨਹੀਂ, ਤੇ ਸਾਨੂੰ ਮਰਿਆਦਾ ਕਿੱਥੋਂ ਪਤਾ ਚੱਲੇਗੀ? ਇਹ ਖਾਲਸਾ ਜੀ ਜਿਹੜੇ ਦਸਮ ਗੁਰੂ ਗ੍ਰੰਥ ਸਾਹਿਬ ਹੈ, ਜੇਕਰ ਪੁਰਾਤਨ ਸਮੇਂ ਦੇ ਵਿੱਚ ਮਿਲਦੇ ਹੀ ਹੱਥ ਜੇਕਰ ਸੀ ਤੇ ਇਹ ਮਰਿਆਦਾ ਕਿੱਥੋਂ ਆਉਂਦੀ? ਇਹ ਤਾਂ ਖਾਲਸਾ ਜੀ ਛਾਪਾ ਹੋਇਆ। ਹਜ਼ੂਰ ਸਾਹਿਬ ਦੇ ਬ੍ਰਹਮ ਗਿਆਨੀ ਹੋਏ ਨੇ ਬਾਬਾ ਮਿੱਤ ਸਿੰਘ ਸਾਹਿਬ ਜੀ। ਬਾਬਾ ਮਿੱਤ ਸਿੰਘ ਸਾਹਿਬ ਜੀ ਦੀ ਇਹ ਇੱਛਾ ਸੀ ਵੀ ਜਿਹੜੇ ਦੁਸਹਿਰੇ ਮਹਾਤਮ ਦੀ ਬਾਣੀ ਹੈ ਉਹਨੂੰ ਛਾਪੇ ਦੇ ਵਿੱਚ ਲਿਆਈਏ। ਫਿਰ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਬਾਬਾ ਸੰਤਾ ਸਿੰਘ ਜੀ ਨੇ ਮਹਾਨ ਉਪਰਾਲਾ ਕੀਤਾ, ਪੋਥੀਆਂ ਦੀ ਖਾਲਸਾ ਜੀ ਛਪਾਈ ਕਰਾਈ, ਘਰ ਘਰ ਦੇ ਅੰਦਰ ਸਾਹਿਬ ਸਰੋਈ ਸਾਹਿਬ ਥੀ ਯਹ ਹਮਾਰਾ ਪੀਰ ਦੀਆਂ ਗੂੰਜਾਂ ਪਈਆਂ। ਉਸ ਤੋਂ ਬਾਅਦ ਇਹ ਫਰਜ਼ ਸਮਝਦੇ ਹੋਏ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਉਥੋਂ ਦੇ ਸਿੰਘ ਸਾਹਿਬਾਨਾਂ ਨੇ ਉਪਰਾਲਾ ਕੀਤਾ, ਇਹ ਪੋਥੀਆਂ ਛਪੀਆਂ। ਪੁਰਾਤਨ ਸਿੰਘ ਵੀ ਇਹ ਜਾਪ ਕਰਦੇ ਸੀ, ਉਹ ਜਾਪ ਕਰਦੇ ਸੀ ਖਾਲਸਾ ਜੀ ਸਰੂਪ ਦੇ ਉੱਤੋਂ। ਅੱਜ ਵੀ ਹਜ਼ੂਰ ਸਾਹਿਬ ਦਰਸ਼ਨ ਕਰਾਂਗੇ, ਜਦੋਂ ਉੱਥੇ ਰੋਜ਼ਾਨਾ ਦੀ ਚੌਂਕੀ ਦੀ ਜਿਹੜੀ ਰਾਤ ਅੱਠ ਵਜੇ ਸਮਾਪਤੀ ਹੁੰਦੀ ਹੈ, ਉੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਵਾਹਿਗੁਰੂ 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 ਵਾਹਿ।
ਮਹਾਰਾਜ ਜੀਆਂ ਦਾ ਸੁਖਾਸਨ ਹੋ ਰਿਹਾ। ਆਦਿ ਮਹਾਰਾਜ ਸ੍ਰੀ ਗੁਰੂ ਦਸਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਜੈਕਾਰੇ ਜਾਵੇ ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਮਨ ਨੂੰ ਭਾਵੇ ਨਿਹਾਲ ਹੋ ਜਾਵੇ।
ਆ ਪੋਥੀ ਦੇ ਦਰਸ਼ਨ ਕਰ ਰਹੇ ਹੋ ਤੁਸੀਂ, ਸ੍ਰੀ Dusshera mahatam ਸਾਹਿਬ ਜੀ ਦੀ ਪੋਥੀ ਆ।
ਸਤਿ ਸ੍ਰੀ ਅਕਾਲ। ਸੰਗਤਾਂ ਨੂੰ ਬੇਨਤੀ ਹੈ ਕਿ ਮਹਾਰਾਜ ਦੇ ਸੁਖਾਸਨ ਹੋ ਰਹੇ ਨੇ, ਸਰੂਪ ਅਸਥਾਨਾਂ ਤੇ ਜਾਣਗੇ, ਨਾਲ ਹੀ ਸਾਰਿਆਂ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹਦਾ ਇਹਨਾਂ ਦਾ ਤਾਂ ਚੰਦੋਏ ਸਾਹਿਬ ਦਾ ਨਾ ਬੈਗ ਪਿਆ ਹੋਏਗਾ। ਅਹ ਉਹ ਇਹਨਾਂ ਦੇ ਸ਼ਾਇਦ ਚੰਦੋਏ ਸਾਹਿਬ ਦਾ ਬੈਗ ਹੈ, ਇਹ ਗਠੜੀ ਚ ਆਇਆ ਸੀ।
ਸਮਾਗਮ ਤੋਂ ਬਾਅਦ ਸਾਰਾ ਤਿਆਰਾ ਦਲ ਪੰਥ ਦੇ ਸਿੰਘਾਂ ਨੇ ਕਰਤਾ ਤੇ ਸੰਗਤ ਪਿੱਛੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦਾ ਛਕ ਰਹੀ ਆ। ਤੇ ਬਸ ਹੁਣ ਤਿਆਰੇ ਵਾਪਸੀ ਚਾਲੇ ਪਾਣ ਦੇ ਆ। ਬਾਬੇ ਕੀ ਹਾਲ ਹੈ, ਠੀਕ ਹੋ?
ਵਾਹਿਗੁਰੂ ਜੀ ਕਾ ਬਾਬਾ ਨਰਸਿੰਘਾਂ ਲੱਭ ਰਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਪ੍ਰਸ਼ਾਦਾ ਛਕ ਰਹੀ ਹੈ ਪਿੱਛੇ। ਤੇ ਬਾਬਾ ਜੀ ਠੀਕ ਹੋ? ਚੜ੍ਹਦੀ ਕਲਾ? ਸ਼ੈਂਕੀ ਬਾਬਾ ਜੀ ਵੀ ਪ੍ਰਸ਼ਾਦਾ ਛਕ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਸਿੰਘਾਂ ਨਾਲ ਤਿਆਰੇ ਪਾਤਾ, ਬਸ ਚੱਲ ਆ ਵਾਪਸੀ ਦਾ ਹੁਣ। ਦੁਸਹਿਰੇ ਮਹਾਤਮ ਤੋਂ ਬਾਅਦ ਵਾਪਸੀ। ਜਾਣ ਦੋ, ਜਾਣ ਦੋ ਪਾਤਸ਼ਾਹ, ਜਾਣ ਦੋ। ਰਾਜ ਸਾਜ ਇਕੱਠੇ ਕਰਕੇ ਸਾਰੇ ਸਿੰਘ ਹੁਣ ਚੱਲੇ। ਚੱਲੀਏ ਬਾਬਾ ਜੀ, ਜਾਣ ਦੀ ਭਲਾਈ ਆ ਨਾ ਬਾਬਾ ਜੀ, ਚੱਲੀਏ।